ਇਹ ਅੱਜ ਅੱਖਾਂ ਦਾ, ਚਿੱਟੇ ਮੋਤੀਏ ਦਾ ਤੇ ਆਪਣੇ ਐਨਕਾਂ ਵਗੈਰਾ ਫ੍ਰੀ ਦੇਣ ਦਾ ਕੈਂਪ ਆ ਸਾਡੇ ਸੁਨੇਤ ਨੌਜਵਾਨ ਸਭਾ ਵੱਲੋਂ ਤੇ ਸ਼ੰਕਰਾ ਹਸਪਤਾਲ ਵੱਲੋਂ ਰਲ ਕੇ ਲਗਾਇਆ ਗਿਆ ਜੀ।
ਕਿੰਨੇ ਕੁ ਲੋਕਾਂ ਨੂੰ ਹੁਣ ਤੱਕ ਕੈਂਪ ਦਾ ਲਾਭ
ਹੁਣ ਤੱਕ ਆਪਣੇ ਪਿਛਲੇ ਇਸ ਟਾਈਮ 160 ਤੱਕ ਬੰਦੇ ਮਰੀਜ਼ ਆ ਚੁੱਕੇ ਨੇ। ਪਿਛਲੇ ਸਾਲ ਸਾਡੇ ਕੋਲੇ 500 ਤੋਂ ਵੱਧ ਮਰੀਜ਼ ਸੀਗਾ, ਉਹਦੇ ਵਿੱਚੋਂ 38 ਬੰਦਿਆਂ ਦੇ ਆਪਰੇਸ਼ਨ ਕਰਾਏ ਸੀ ਤੇ 500 ਬੰਦੇ ਨੂੰ ਐਨਕ ਦਿੱਤੀ ਗਈ ਸੀ।
ਕਿੰਨੇ ਵਜੇ ਤੱਕ ਕੈਂਪ ਚੱਲੂਗਾ ਜੀ?
ਇਹ 2 ਵਜੇ ਤੱਕ ਹੈਗਾ ਜੀ।
ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਕਹਿੰਦੇ ਹੋ?
ਇਲਾਕਾ ਨਿਵਾਸੀਆਂ ਨੂੰ ਇਹੀ ਹੈ ਵੀ ਜੋ ਵੀ ਬੰਦਾ ਨੂੰ ਸਭ ਨੂੰ ਮੈਸੇਜ ਦਿੱਤਾ ਹੈ ਵੀ ਆ ਕੇ ਆਪਣਾ ਜੋ ਉਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾ ਸਕਦਾ ਉਠਾਓ, ਤੇ ਇੱਕ ਅੱਖਾਂ ਦਾ ਦਾਨ ਕਰਨ ਦੀ ਇੱਕ ਦਿੱਤਾ ਹੈ ਵੀ ਜੇ ਕਿਸੇ ਨੇ ਕੋਈ ਅੱਖਾਂ ਦਾਨ ਕਰਨਾ ਚਾਹੁੰਦਾ, ਉਹਦੇ ਲਈ ਮਤਲਬ ਫਾਰਮ ਭਰੇ ਜਾਂਦੇ। ਜੇ ਕੋਈ ਆਪਣਾ ਇਹ ਮਹਾਂਦਾਨ ਹੈ ਅੱਖਾਂ ਦਾ, ਜਿਹਨੇ ਵੀ ਦੇਣਾ ਚਾਹੁੰਦਾ ਵੀ ਆਪਦਾ ਨੰਬਰ ਲਵਾ ਸਕਦਾ ਜੀ, ਫਾਰਮ ਭਰਾ ਸਕਦਾ ਜੀ।
ਇਹ ਪਿੰਡ ਸੁਨੇਤ ਜੀ, ਅੱਖਾਂ 'ਚ ਦਾ ਕੈਂਪ ਲਗਾਇਆ ਕਿੰਦੇ ਵੀਰ ਵੱਲੋਂ, ਠੀਕ ਹੈ। ਫ੍ਰੀ ਕੈਂਪ ਹੈ ਜੀ ਸ਼ੰਕਰਾ ਹਸਪੀਟਲ ਵੱਲੋਂ। ਤੇ ਜਿਹੜੇ ਆਪਣੇ ਗਰੀਬ ਬੰਦੇ ਆ ਜਾਂ ਕੋਈ ਕਿਸੇ ਦਾ ਇਲਾਜ ਅੱਖਾਂ ਦਾ ਅਗਲਾ ਨਹੀਂ ਕਰਾਉਂਦਾ, 25-30 ਹਜ਼ਾਰ ਆਪਰੇਸ਼ਨ ਦਾ ਲੱਗਦਾ ਵਾ, ਉਹ ਨਹੀਂ ਕਰਾਉਂਦਾ, ਇੱਥੋਂ ਫ੍ਰੀ ਆ। ਜਿਹਦੇ ਚੈੱਕਅਪ ਦੇ ਨਾਲ ਜਿਹਨੂੰ ਐਨਕਾਂ ਦੀ ਲੋੜ ਆ, ਦਵਾਈ ਦੀ ਲੋੜ ਆ, ਉਹ ਦਿੰਦੇ ਆ, ਤੇ ਜਿਹਦੇ ਪਰੇਡ ਦੀ ਲੋੜ ਆ ਉਹਨੂੰ ਲੈ ਕੇ ਪਰਚੀ ਕੱਟ ਦਿੰਦੇ ਆ, ਉਹ ਉੱਥੇ ਫ੍ਰੀ ਹੋਣਾ ਵਾ। ਤੇ 150 ਤੋਂ 200 ਬੰਦਾ ਦੀ ਐਂਟਰੀ ਹੋ ਗਈ ਆ, ਬਾਕੀ 2 ਵਜੇ ਤੱਕ ਇਹ ਕੈਂਪ ਚੱਲਣਾ ਜੀ, ਤੇ ਰਿਸਪੌਂਸ ਬਹੁਤ ਵਧੀਆ ਵਾ।
ਜਿਹੜੇ ਲੋਕ ਰਹਿ ਗਏ ਨੇ ਇਸ ਕੈਂਪ ਤੋਂ ਵਾਂਝੇ, ਉਹਨਾਂ ਨੂੰ ਕੀ ਮੈਸੇਜ?
ਉਹ ਫਿਰ ਜੇ ਜ਼ਿਆਦਾ ਹੋਏ ਤਾਂ ਥੋੜ੍ਹੇ ਟਾਈਮ ਬਾਅਦ ਦੁਬਾਰਾ ਰੱਖ ਦਾਂਗੇ, ਨਹੀਂ ਸਾਲ ਬਾਅਦ ਹੁੰਦਾ, ਦੂਸਰਾ ਕੈਂਪ ਆ ਦੂਸਰੇ ਸਾਲ।